ਮੰਤਰੀ ਸੰਦੀਪ kumar, ਜੋ ਕਿ ਇੱਕ ਸੈਕਸ ਸਕੈਂਡਲ ਵਿੱਚ ਫਸ ਚੁੱਕਾ ਆ। ਪਹਿਲਾਂ ਤਾਂ ਕੇਜਰੀਵਾਲ ਨੇ ਉਹਨੂੰ ਬਚਾਉਣ ਲਈ ਬੜੀ ਕੋਸ਼ਿਸ਼ ਕੀਤੀ ਤੇ ਉਹਦੇ ਉੱਪਰ ਪਰਚਾ ਦਰਜ ਨਹੀਂ ਹੋਣ ਦਿੱਤਾ, ਲੇਕਿਨ ਜਦੋਂ ਉਹ ਜਿਹੜੀ ਸੀਡੀ ਆ ਉਹ ਮੀਡੀਆ ਦੇ ਵਿੱਚ ਆ ਗਈ, ਸੋਸ਼ਲ ਨੈਟਵਰਕ ਤੇ ਆ ਗਈ, ਤਾਂ ਮਜਬੂਰਨ ਤੌਰ ਦੇ ਉੱਤੇ ਉਸ ਨੂੰ ਸਸਪੈਂਡ ਕੀਤਾ, ਲੇਕਿਨ ਉਸ ਦੇ ਖਿਲਾਫ ਅਜੇ ਵੀ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ। ਅਸੀਂ ਅੱਜ ਦੇ ਇਕੱਠ ਵਿੱਚ ਇਹ ਮੰਗ ਕਰਦੇ ਹਾਂ ਕਿ ਸੰਦੀਪ kumar ਦਿੱਲੀ ਦਾ ਜੋ ਮੰਤਰੀ ਹੈ, ਉਹਦੇ ਖਿਲਾਫ ਜੋ ਰੇਪ ਦੀਆਂ ਧਾਰਾਂ ਆ, ਉਹਨਾਂ ਦੇ ਤਹਿਤ ਜਿਹੜਾ ਪਰਚਾ ਦਰਜ ਕੀਤਾ ਜਾਵੇ ਅਤੇ ਪੰਜਾਬੀਆਂ ਦੇ ਵਿਰੋਧੀ ਭਗਵੰਤ ਮਾਨ ਜਿਹੜਾ ਆ, ਜੋ ਕਿ punjab ਦੇ ਲੋਕਾਂ ਦੀ ਇਨਸਲਟ ਕਰਦਾ ਵਾ, ਹਮੇਸ਼ਾ ਹੀ ਸ਼ਰਾਬੀ ਹਾਲਤ ਵਿੱਚ ਰਹਿੰਦਾ ਆ, ਈਵਨ ਕਿ ਸੰਸਦ ਦੇ ਵਿੱਚ ਵੀ ਸ਼ਰਾਬ ਪੀ ਕੇ ਜਾਂਦਾ ਆ, ਉਸ ਦੇ ਬਾਰੇ ਇਹਨਾਂ ਦੀ ਪਾਰਟੀ ਦੇ ਹੀ ਮੈਂਬਰ ਪਾਰਲੀਮੈਂਟ ਹਰਿੰਦਰ ਸਿੰਘ ਖਾਲਸਾ ਨੇ ਵੀ ਸ਼ਿਕਾਇਤ ਕੀਤੀ ਸੀ ਅਤੇ ਇੱਕ ਹੋਰ ਐਮਪੀ ਨੇ ਵੀ ਲਿਖਤੀ ਸ਼ਿਕਾਇਤ ਕੀਤੀ ਸੀ। ਇਸ ਕਰਕੇ ਇਹਨਾਂ ਲੋਕਾਂ ਨੂੰ punjab ਦੇ ਵਿੱਚ ਕਦੀ ਵੀ ਪੰਜਾਬੀ ਜਿਹੜੇ ਆ ਉਹ ਮੂੰਹ ਨਹੀਂ ਲਾਉਣਗੇ। ਅੱਜ ਮੈਂ ਇਸ ਰੋਸ ਧਰਨੇ ਵਿੱਚ ਇਹ ਦੁਬਾਰਾ ਬੇਨਤੀ ਕਰਦਾ, ਪੰਜਾਬੀ ਲੋਕੋ ਸੁਚੇਤ ਹੋ ਜਾਓ। ਇਹ ਜਿਹੜੇ ਦਿੱਲੀ ਦੇ ਵਿੱਚ ਰਾਜ ਕਰਨ ਵਾਲੇ ਸੋਚਦੇ ਸੀਗੇ, ਉੱਥੇ ਬੜਾ ਬੁਰੀ ਤਰ੍ਹਾਂ ਫੇਲ ਹੋਏ ਆ ਤੇ punjab ਦੇ ਵਿੱਚ ਰਾਜ ਹਾਸਲ ਕਰਨ ਲਈ ਬੜੇ ਤਰਲੋ ਮੱਛੀ ਹੋ ਰਹੇ ਆ। ਇਹਨਾਂ ਲੋਕਾਂ ਨੂੰ ਮੂੰਹ ਤੋੜਵਾਂ ਜਵਾਬ ਦੇਣ ਲਈ ਸਾਨੂੰ ਸਾਰੇ ਪੰਜਾਬੀਆਂ ਨੂੰ ਇਕੱਠੇ ਹੋਣਾ ਪੈਣਾ ਆ, ਤਾਂ ਕਿ ਜਿਹੜੇ ਇਹਨਾਂ ਦੇ ਸੱਤਾ ਹਾਸਲ ਕਰਨ ਦੇ ਸੁਪਨੇ ਸੰਜੋਏ ਹੋਏ ਆ, ਉਹ ਸੁਪਨੇ ਹੀ ਰਹਿ ਜਾਣ। ਇੰਨਾ ਹੀ ਕਹਿੰਦਾ ਮੈਂ ਖਿਮਾ ਜਾਚਕ ਹਾਂ।
ਪ੍ਰਧਾਨ ਜੀ, ਇੱਕ ਭਗਵੰਤ ਮਾਨ ਨੇ ਜਿਹੜਾ ਮੀਡੀਆ ਬਾਰੇ ਕੁਝ ਕਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਭਗਵੰਤ ਮਾਨ ਨੇ ਜੋ ਪ੍ਰੈਸ ਦੇ ਬਾਰੇ ਵਿੱਚ ਪ੍ਰੈਸ ਦੀ ਜਿਹੜੀ ਪ੍ਰੈਸ ਦੀ ਇਨਸਲਟ ਕੀਤੀ ਆ, ਅਸੀਂ ਉਹਦੀ ਘੋਰ ਘੋਰ ਨਿੰਦਾ ਕਰਦੇ ਆ ਅਤੇ ਆਸ ਕਰਦੇ ਆ ਕਿ ਪ੍ਰੈਸ ਨੇ ਜਿਹੜਾ ਇਹਦਾ ਬਾਈਕਾਟ ਕੀਤਾ ਹੋਇਆ ਆਮ ਆਦਮੀ ਪਾਰਟੀ ਦਾ, ਉਹ ਵੀ ਜਾਰੀ ਰੱਖਣਗੇ ਜਿੰਨੀ ਦੇਰ ਤੱਕ ਇਹ ਪ੍ਰੈਸ ਵਾਲਿਆਂ ਕੋਲੋਂ ਬੇਸ਼ਰਤ ਮਾਫੀ ਨਹੀਂ ਮੰਗਦਾ। ਇੰਨਾ ਹੀ ਕਹਿੰਦਾ ਖਿਮਾ ਜਾਚਕ ਹਾਂ। ਬਹੁਤ ਬਹੁਤ ਧੰਨਵਾਦ।
ਸਤਿਕਾਰਯੋਗ ਅੱਜ ਦੇ ਰੋਸ ਧਰਨੇ ਵਿੱਚ ਇਕੱਤਰ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ, ਭਾਰਤੀ ਜਨਤਾ ਪਾਰਟੀ ਦੇ ਸਾਰੇ ਹੀ ਸਤਿਕਾਰਯੋਗ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਵੀਰੋ ਆਪਾਂ ਨੂੰ ਰੋਸ ਧਰਨੇ ਦੇ ਰਹੇ ਹਨ ਤੇ ਆਪ ਪਾਰਟੀ ਦੇ ਜੋ ਲੀਡਰ ਹਨ ਕੇਜਰੀਵਾਲ ਜੀ, ਉਹਨਾਂ ਨੇ ਆਪਣੇ।
ਇਹ ਵੀਰੋ, ਅੱਜ ਉਹ ਦਿਨ ਆ ਗਿਆ ਹੈ, ਕਿਉਂਕਿ ਕੇਜਰੀਵਾਲ ਦੇ ਦਿੱਲੀ ਦੇ ਵਿੱਚ ਵੀਰੋ ਪੈਰ ਥੱਲੇ ਬਟੇਰਾ ਆ ਗਿਆ ਸੀ। ਉਹ ਚਾਹੁੰਦਾ ਹੈ ਕਿ punjab ਦੇ ਵਿੱਚ ਜਾ ਕੇ ਵੀ ਸ਼ਾਇਦ ਮੇਰਾ ਕਿਸੇ ਤਰ੍ਹਾਂ ਸੂਤ ਆ ਜਾਊਗਾ, ਪਰ ਉਹਨੂੰ ਪਤਾ ਨਹੀਂ ਕਿ ਜਿਹੜੇ punjab ਦੇ ਲੋਕ ਆ ਉਹ ਸਤਿਕਾਰ ਵੀ ਬਹੁਤ ਕਰਦੇ ਆ ਤੇ ਦੂਸਰੇ ਪਾਸੇ ਵੀਰੋ ਲੱਤਾਂ ਤਾਂਹ ਨੂੰ ਸਿਰ ਥੱਲੇ ਨੂੰ ਵੀ ਕਰ ਦਿੰਦੇ ਹਨ। ਅੱਜ ਵੀਰੋ punjab ਦੇ ਵਿੱਚ ਆਪ ਪਾਰਟੀ ਦਾ ਜੋ ਹਸ਼ਰ ਹੋ ਰਿਹਾ ਹੈ, ਜੋ ਭਗਵੰਤ ਮਾਨ ਨੂੰ ਬੜਾ punjab ਦੇ ਲੋਕਾਂ ਨੇ ਐਮਪੀ ਬਣਾ ਕੇ ਬੜਾ ਸਤਿਕਾਰ ਦਿੱਤਾ ਸੀ, ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਜੋ punjab ਦੇ ਲੋਕ ਆ ਉਹ ਹਸ਼ਰ ਕਰਨਗੇ ਜਿਹੜਾ ਕਦੇ ਕਿਸੇ ਦਾ ਹੋਇਆ ਨਹੀਂ। ਅਜੇ ਇੱਕ ਵੀਰੋ ਉਹਦੀ ਕਰਤੂਤ ਸ਼ਾਮ ਨੂੰ ਅਜੇ ਪੂਰੀ ਨਹੀਂ ਹੁੰਦੀ ਤਾਂ ਸਵੇਰ ਨੂੰ ਨਵੀਂ ਉਹਦੀ ਲੱਛਣ ਹੋਰ ਆਏ ਹੁੰਦੇ ਹਨ ਵੀ ਅੱਜ ਭਗਵੰਤ ਮਾਨ ਨੇ ਆਹ ਪੁੱਠਾ ਕੰਮ ਕਰ ਲਿਆ। ਕਿਉਂਕਿ ਵੀਰੋ ਇਹਨਾਂ ਦੇ ਜੋ ਦਿੱਲੀ ਦੇ ਵਿੱਚ ਵੀਰੋ ਲੋਕਾਂ ਨੇ ਪਤਾ ਨਹੀਂ ਕਿਸ ਭੁਲੇਖੇ ਦੇ ਨਾਲ ਕੇਜਰੀਵਾਲ ਉਹਦੇ ਸਾਥੀਆਂ ਨੂੰ ਵੋਟਾਂ ਪਾ ਕੇ ਜੋ ਸਰਕਾਰ ਬਣਾਤੀ, ਪਰ ਵੀਰੋ ਜੋ ਆਮ ਪਾਰਟੀ ਦਾ ਕੇਜਰੀਵਾਲ ਦਾ ਜੋ ਸਾਰਾ ਹੀ ਟੋਲਾ ਹੈ ਉਹ ਵੀਰੋ ਇੱਕ ਵਪਾਰੀ ਟੋਲਾ ਹੈ। ਇਹ ਇੱਕ ਪਹਿਲੀ ਵਾਰੀ ਹਿੰਦੁਸਤਾਨ ਦੇ ਤੇ ਦਿੱਲੀ ਸਰਕਾਰ ਦੇ ਵਿੱਚ ਹੋਇਆ ਹੈ ਕਿ ਜਿਹਨੇ ਛੇ ਸੱਤ ਮੰਤਰੀ ਵੀਰੋ ਬਰਖਾਸਤ ਕੀਤੇ ਹੋਣ, ਕਿਉਂਕਿ ਰੇਪ ਦੇ ਕੇਸ ਬਣਾਏ ਗਏ, ਭ੍ਰਿਸ਼ਟਾਚਾਰ ਦੇ ਕੇਸ ਬਣਾਏ ਗਏ। ਇਸ ਲਈ ਵੀਰੋ ਕੇਜਰੀਵਾਲ ਨੂੰ punjab ਵੱਲ ਵੀ ਮੂੰਹ ਨਹੀਂ ਕਰਨਾ ਚਾਹੀਦਾ। ਇਸ ਲਈ ਵੀਰੋ ਜੋ ਸ਼੍ਰੋਮਣੀ ਅਕਾਲੀ ਦਲ ਦੇ ਵੀ ਸਤਿਕਾਰਯੋਗ ਸਾਰੇ ਹੀ ਲੀਡਰ ਸਾਹਿਬਾਨ, ਵਰਕਰ ਸਾਹਿਬਾਨ, ਅੱਜ punjab ਦੇ ਲੋਕਾਂ ਦੀ ਜੋ ਵੀ punjab ਪ੍ਰਤੀ ਸਹੂਲਤਾਂ ਚਾਹੀਦੀਆਂ ਹਨ ਜੋ ਉਹ ਸਾਰੇ ਤੁਸੀਂ ਸਾਰੇ ਜਾਣਦੇ ਹਨ। ਇਸ ਲਈ ਵੀਰੋ ਅੱਜ ਸਾਨੂੰ ਲੋੜ ਹੈ ਕਿ ਆਪ ਪਾਰਟੀ ਦਾ ਆਪਾਂ ਜੋ ਉਹਨਾਂ ਦੀਆਂ ਕਰਤੂਤਾਂ, ਜੋ ਉਹਨਾਂ ਦੇ ਲੱਛਣ ਹਨ, ਉਹਨਾਂ ਦਾ ਆਪਾਂ ਵਿਰੋਧ ਕਰਕੇ punjab ਦੇ ਵਿੱਚ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਮੂਹ ਵਰਕਰ ਸਾਹਿਬਾਨਾਂ ਦਾ, ਲੀਡਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ।
ਸ਼ਾਮਲ ਹੋਏ ਨੇ, ਸਾਰਿਆਂ ਦਾ ਆਉਣ ਤੇ ਧੰਨਵਾਦ। ਇਹ ਜੋ ਪੰਜਾਬੀ ਜੁਝਾਰੂ ਅਕਾਲੀ ਦਲ ਦੇ ਬੀਜੇਪੀ ਦੇ ਵਰਕਰ ਨੇ, ਇਹਨਾਂ ਨੇ ਆਮ ਆਦਮੀ ਪਾਰਟੀ ਦੀਆਂ ਕਰਤੂਤਾਂ ਦੇ ਖਿਲਾਫ ਅੱਜ ਜੋ ਰੋਸ ਮੁਜ਼ਾਹਰਾ ਕੀਤਾ, ਮੈਂ ਸਮਝਦਾ ਕਿ ਜੋ ਆਪਣੇ ਪੰਜਾਬੀ ਨੇ ਉਹ ਜਜ਼ਬਾਤੀ ਵੀ ਬਹੁਤ ਨੇ ਤੇ ਅਣਖੀਲੇ ਵੀ ਬਹੁਤ ਨੇ। ਇਸ ਲਈ ਜਜ਼ਬਾਤਾਂ ਦੇ ਨਾਲ ਕੇਜਰੀਵਾਲ ਸ਼ੁਰੂ ਤੋਂ ਉਹਨੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਤੋਂ ਪਹਿਲਾਂ ਜਿੱਥੇ ਮਹਿਲਾ ਸੁਰੱਖਿਆ ਦੀਆਂ ਗੱਲਾਂ ਵੱਡੀਆਂ ਵੱਡੀਆਂ ਗੱਪਾਂ ਮਾਰਦੇ ਸਨ, ਅੱਜ ਉਹ ਸਾਰਾ ਸੱਚ ਸਾਹਮਣੇ ਲੋਕਾਂ ਦੇ ਸਾਹਮਣੇ ਨੰਗਾ ਹੋ ਗਿਆ ਕਿ ਇਹਨਾਂ ਦੇ ਆਪ ਦੇ ਮੰਤਰੀ, ਮਹਿਲਾ ਵਿਕਾਸ ਦੇ ਜੋ ਮੰਤਰੀ ਹਨ, ਉਹੀ ਮਹਿਲਾ ਦੇ ਨਾਲ, ਬੀਬੀਆਂ ਦੇ ਨਾਲ, ਬੱਚੀਆਂ ਦੇ ਨਾਲ ਖਿਲਵਾੜ ਕਰਦੇ ਨੇ। ਸਾਰੇ ਜੱਗ ਜ਼ਾਹਰ ਹੋ ਗਿਆ, ਵੀਡੀਓ ਚੱਲ ਗਈਆਂ ਤੇ ਇਸ ਲਈ ਇਹਨਾਂ ਨੂੰ, ਆਮ ਆਦਮੀ ਪਾਰਟੀ ਨੂੰ punjab ਦੇ ਲੋਕਾਂ ਨੇ ਹੁਣ ਮੂੰਹ ਨਹੀਂ ਲਾਉਣਾ। ਅਣਖੀਲੇ ਪੰਜਾਬੀ ਹਨ ਉਹ, ਨਾ ਇਹਨਾਂ ਦੀਆਂ ਗੱਪਾਂ 'ਚ, ਨਾ ਸ਼ਰਾਬੀ ਦੀਆਂ ਗੱਪਾਂ 'ਚ। ਭਗਵੰਤ ਮਾਨ ਨੇ ਪਹਿਲਾਂ ਹੀ ਬੜਾ ਘਿਨਾਉਣੀ ਹਰਕਤ ਕੀਤੀ, ਜਿਹੜਾ ਬਰਗਾੜੀ ਗੁਰੂ ਸਿੰਘ ਸਾਹਿਬਾਨ ਸ਼ਹੀਦਾਂ ਦੇ ਸਮਾਗਮ ਤੇ ਇਹ ਸ਼ਰਾਬ ਨਾਲ ਰੱਜ ਕੇ ਚਲਾ ਗਿਆ, ਉਹ ਵੀ ਪਹਿਲਾਂ ਲੋਕਾਂ ਦੇ ਮਨਾਂ ਨੂੰ, ਪੰਜਾਬੀਆਂ ਦੇ ਨੂੰ ਸਿੱਖ ਧਰਮ ਦੇ ਠੇਸ ਪਹੁੰਚਾਈ ਆ। ਦੂਜੀ ਹੁਣ ਇਹ ਗਰੀਬਾਂ ਨੂੰ ਵੀ ਖਿਲਵਾੜ ਕਰਦਾ, ਜਿੱਥੇ ਨੀਲੇ ਕਾਰਡ ਬਣਾਏ ਉੱਥੇ ਇਹ ਦੱਸਦਾ ਭਿਖਾਰੀ ਕਾਰਡ ਨੇ।
ਪ੍ਰੈਸ ਨਾਲ ਤਾਂ ਬਾਈਕਾਟ ਕਰਦੇ ਆ ਕਿਉਂਕਿ ਪ੍ਰੈਸ ਜੇ ਜਿਹੜਾ punjab ਦਾ ਮੀਡੀਆ ਆ ਕਿ ਇਹਨਾਂ ਦੀਆਂ ਕਰਤੂਤਾਂ ਨੂੰ ਅੱਗੇ ਨਾ ਲਿਆ ਸਕੇ, ਤਾਂ ਪਹਿਲਾਂ ਹੀ ਚਾਹੁੰਦੇ ਆ ਕਿ ਪ੍ਰੈਸ ਵਿੱਚ ਅਸੀਂ ਜਾਈਏ ਹੀ ਨਾ, ਜੋ ਸਾਡੀਆਂ ਕਰਤੂਤਾਂ ਇਹਨਾਂ ਦੀਆਂ ਮਾੜੀਆਂ ਉਹ ਸਾਹਮਣੇ ਨਾ ਆ ਸਕਣ। ਪਰ ਜਿਹੜੀਆਂ ਕਰਤੂਤਾਂ ਮਾੜੀਆਂ ਹੁੰਦੀਆਂ ਨੇ, ਉਹ ਚਾਹੇ ਮੀਡੀਆ ਥਾਈਂ ਹੋਣ, ਚਾਹੇ ਸੋਸ਼ਲ ਨੈਟਵਰਕ ਨਾਲ, ਉਹ ਸਾਹਮਣੇ ਆਉਣੀਆਂ ਰੁਕ ਨਹੀਂ ਸਕਦੀਆਂ। ਇਸ ਲਈ ਇਹਨਾਂ ਦੀਆਂ ਕਰਤੂਤਾਂ ਨੂੰ ਸਾਰੇ ਚੰਗੀ ਤਰ੍ਹਾਂ ਪਛਾਣ ਚੁੱਕੇ ਆ। ਇਸ ਲਈ ਹੁਣ ਸਾਰੇ ਮੇਰਾ ਵੀਰ, ਮੈਂ ਲੰਮਾ ਨਾ ਜਾਵਾਂ, ਆਪਾਂ ਬੜੇ ਟਾਈਮ ਤੋਂ ਧੁੱਪ 'ਤੇ ਖੜੇ ਆ। ਇਹਨਾਂ ਦਾ ਰੋਸ ਮੁਜ਼ਾਹਰਾ ਆ, ਇਹਨਾਂ ਦਾ ਆਪਾਂ ਡਟ ਕੇ ਕਰਾਂਗੇ। ਅੱਜ ਇੱਥੇ ਵੀ ਕੀਤਾ, ਜਿੱਥੇ ਇਹਨਾਂ ਦੇ ਪ੍ਰੋਗਰਾਮ ਹੋਇਆ ਕਰਨਗੇ ਉੱਥੇ ਵੀ ਕਰਿਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।